Bikram Majithia ਨੂੰ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਣਾ ਹੈ, ਕਿਉਂਕਿ 7 ਦਿਨ ਦੀ ਜਿਹੜਾ ਰਿਮਾਂਡ ਸੀ ਉਹ ਖਤਮ ਹੋ ਰਿਹਾ ਹੈ। ਆਮਦਨ ਤੋਂ ਵੱਧ ਵਸੀਲੇ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ bikram majithia ਨੂੰ। ਬੀਤੇ ਦਿਨੀ ਮਜੀਠੀਆ ਨੂੰ ਹਲਕਾ ਮਜੀਠਾ ਸਥਿਤ ਉਹਨਾਂ ਦੇ ਦਫ਼ਤਰ ਲੈ ਕੇ ਵੀ ਵਿਜੀਲੈਂਸ ਟੀਮ ਪਹੁੰਚੀ ਸੀ। ਇਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਦੇਵਭੂਮੀ ਹਿਮਾਚਲ ਪ੍ਰਦੇਸ਼ ਦੇ ਵੀ ਇੱਕ ਏਰੀਆ ਦੇ ਵਿੱਚ ਲਿਜਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀ। ਸੋ bikram majithia ਨੂੰ ਮੋਹਾਲੀ ਦੀ ਅੱਜ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਜਾਣਾ। 7 ਦਿਨਾਂ ਦਾ ਰਿਮਾਂਡ ਪੂਰਾ ਹੋਣ ਤੋਂ ਬਾਅਦ ਅੱਜ ਪੇਸ਼ੀ ਹੈ। ਆਮਦਨ ਤੋਂ ਵੱਧ ਵਸੀਲੇ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰੀ ਕੀਤੀ ਸੀ, ਜਿਸ ਤੋਂ ਬਾਅਦ ਸਿਆਸਤ ਕਾਫੀ ਭਖੀ ਹੈ। ਤਾਂ ਸਹਿਯੋਗੀ ਮਨੋਜ ਜੋਸ਼ੀ ਇਸੇ ਖਬਰ ਤੇ ਲਾਈਵ ਬਣੇ ਨੇ ਤਫਸੀਲ ਦੇ ਨਾਲ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਜੋਸ਼ੀ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖੀਏ ਜਿਸ ਤੋਂ ਬਾਅਦ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਯਾਨੀ ਕਿ 7 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਕੀ ਕੁਝ ਦਲੀਲਾਂ ਤਕਰੀਰਾਂ ਮਾਣਯੋਗ ਅਦਾਲਤ ਦੇ ਵਿੱਚ ਹੋ ਸਕਦੀਆਂ ਨੇ, ਕਿਉਂਕਿ ਅੱਜ ਦਾ ਸਭ ਤੋਂ ਵੱਡਾ ਬਰਨਿੰਗ ਇਸ਼ੂ ਬਣ ਚੁੱਕਿਆ ਮਜੀਠੀਆ ਕੇਸ। ਇਸ ਨੂੰ ਲੈ ਕੇ ਐਨਸੀਬੀ ਨੇ ਵੀ ਕੁਝ ਰਿਪੋਰਟਾਂ ਮੰਗੀਆਂ ਨੇ, ਕੁਝ ਦਸਤਾਵੇਜ਼ ਮੰਗੇ ਨੇ ਵਿਜੀਲੈਂਸ ਟੀਮ ਤੋਂ।
ਬਿਲਕੁਲ ਗੁਰਪ੍ਰੀਤ, ਤੁਸੀਂ ਗੱਲ ਸਹੀ ਕਹਿ ਰਹੇ ਹੋ ਕਿ ਜੋ bikram ਸਿੰਘ ਮਜੀਠੀਆ ਹੈਗੇ ਆ, ਉਹਨਾਂ ਦੇ 7 ਦਿਨ ਦਾ ਜਿਹੜਾ ਰਿਮਾਂਡ ਸੀਗਾ ਮਿਲਿਆ, ਪਹਿਲੀ ਵਾਰ ਜਦੋਂ ਕੋਰਟ 'ਚ ਪੇਸ਼ ਕੀਤਾ, ਉਹ ਅੱਜ ਪੂਰਾ ਹੋਣ ਜਾ ਰਿਹਾ। ਅੱਜ ਦੁਪਹਿਰ 12 ਵਜੇ ਇਸ ਤੋਂ ਆਸ-ਪਾਸ ਜਿਹੜਾ ਹੈਗਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤੇ ਜਾਣ ਦੀ ਜਿਹੜੀ ਹੈਗੀ ਉਹ ਗੱਲ ਕੀਤੀ ਜਾਂਦੀ। ਜਿਹੜੀ ਬਿਜ਼ਨਸ ਟੀਮ ਹੈ, ਪਹਿਲਾਂ ਉਹਨਾਂ ਦਾ ਮੈਡੀਕਲ ਕਰਾਏਗੀ, ਫਿਰ ਕੋਰਟ ਦੇ ਵਿੱਚ ਜਿਹੜਾ ਹੈਗਾ ਉਹਨੂੰ ਲੈ ਕੇ ਜਾਇਆ ਜਾਏਗਾ। ਤੇ ਉਹ ਅੱਜ ਫਿਰ ਜਿਹੜੀ ਗੱਲ ਕਰਾਂਗੇ ਕਿ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਡੇ ਕੋਲ ਜਿਹੜੇ ਆਫੀਸਰਸ ਆਏ ਸੀਗੇ, ਚਾਹੇ ਉਹ ਈਡੀ ਦੇ ਆਫੀਸਰ ਸੀਗੇ, ਚਾਹੇ ਉਹ ਪੁਲਿਸ ਦੇ ਸਾਬਕਾ ਡੀਜੀਪੀ ਸੀਗੇ, ਚਾਹੇ ਹੋਰ ਲੋਕ ਆਏ ਨੇ, ਉਹਨਾਂ ਦੇ ਆਧਾਰ ਦੇ ਉੱਪਰ ਵੀ ਅਸੀਂ ਜਾਂਚ ਕਰਨੀ ਹੈਗੀ ਹੈ, ਪੁੱਛਗਿੱਛ ਕਰਨੀ ਹੈਗੀ ਹੈ। ਤੇ ਹਲੇ ਕਈ ਥਾਵਾਂ ਤੇ ਅਸੀਂ ਲਿਜਾਣਾ ਸੀਗਾ, ਜਿਹੜਾ ਆਪਾਂ ਕਹੀਏ ਯੂਪੀ ਦੀ ਜਿਹੜੀਆਂ ਇਹਨਾਂ ਦੀਆਂ ਥਾਵਾਂ ਉੱਥੇ ਨਹੀਂ ਲੈ ਕੇ ਜਾ ਸਕੇ ਹੈਗੇ, ਤੇ ਦਿੱਲੀ ਜਿਹੜੀ ਰਿਹਾਇਸ਼ ਹੈ ਉੱਥੇ ਵੀ ਨਹੀਂ ਜਾ ਸਕੇ। ਹਲੇ ਸਿਰਫ ਸ਼ਿਮਲਾ ਤੇ ਇੱਥੇ ਵਾਲੀ ਹੋਈ, ਕਿਉਂਕਿ 2 ਦਿਨ ਪਹਿਲਾਂ, ਸਭ ਤੋਂ ਪਹਿਲਾਂ ਜਦੋਂ ਜਦੋਂ ਰਿਮਾਂਡ ਮਿਲਦਾ, ਉਸ ਤੇ ਦੂਸਰੇ ਦਿਨ ਜਿਹੜਾ ਹੈਗਾ ਉਹ ਡੀਜੀਪੀ ਸਾਹਿਬ ਆਉਂਦੇ ਨੇ, ਸਾਬਕਾ ਡੀਜੀਪੀ ਚਟੋਪਾਧਿਆ ਸਾਹਿਬ। ਉਸ ਤੋਂ ਬਾਅਦ ਜਿਹੜਾ ਹੈਗਾ ਤੀਜੇ ਚੌਥੇ ਦਿਨ ਉਹ ਆਉਂਦੇ ਨੇ, ਨਰਿੰਦਰ ਸਿੰਘ ਜੀ ਆਉਂਦੇ ਨੇ ਸਾਬਕਾ ਡਾਇਰੈਕਟਰ, ਫਿਰ ਬੋਨੀ ਅਜਨਾਲਾ ਆਉਂਦੇ ਨੇ, ਤੇ ਉਸ ਤੋਂ ਬਾਅਦ ਸ਼ਿਮਲੇ ਲਿਜਾਇਆ ਜਾਂਦਾ, ਫਿਰ ਕੱਲ੍ਹ ਜਿਹੜਾ ਸੀਗਾ ਅੰਮ੍ਰਿਤਸਰ ਲਿਜਾਇਆ ਗਿਆ। ਤੇ ਇਸ ਦੀ ਗੱਲ ਡਿਮਾਂਡ ਕੀਤੀ ਜਾਊਗੀ। ਦੇਖੋ, ਕੋਈ ਵੀ ਅਗਰ ਮੁਜਰਮ ਪੁਲਿਸ ਗ੍ਰਿਫਤਾਰ ਕਰਦੀ ਹੈਗੀ ਹੈ ਤਾਂ ਉਹਨੂੰ ਮੈਕਸਿਮਮ 14 ਦਿਨਾਂ ਤੱਕ ਜਿਹੜਾ ਹੈਗਾ ਪੁਲਿਸ ਰਿਮਾਂਡ ਮਿਲ ਸਕਦਾ, ਉਸ ਤੋਂ ਬਾਅਦ ਨਹੀਂ। ਉਸ ਤੋਂ ਬਾਅਦ ਉਹਨੂੰ ਸਿੱਧਾ ਜਿਹੜਾ ਹੈਗਾ ਜੇਲ੍ਹ 'ਚ ਭੇਜਿਆ ਜਾਂਦਾ, ਆਪਾਂ ਕਹਿੰਦੇ ਕਹਿੰਦੇ ਹਾਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਜਾਂਦਾ ਹੈਗਾ। ਤੇ ਅੱਜ ਵੀ ਜਿਹੜੀ ਪੁਲਿਸ ਹੈਗੀ ਆ, ਹੋ ਸਕਦਾ ਇੱਕ ਹਫ਼ਤੇ ਦਾ ਰਿਮਾਂਡ ਮੰਗੇ, ਪਰ ਜੋ ਲੱਗਦਾ ਹੈਗਾ ਕਿ ਜੋ ਕੋਰਟ ਅਗਰ ਦੇਖੇਗਾ ਤਾਂ ਕੋਰਟ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਦੇ ਵਕੀਲ ਕੀ ਗੱਲ ਕਰਦੇ ਨੇ ਤੇ ਦੋਨੇ ਪਾਸੇ ਦੇ ਵਕੀਲਾਂ ਨੇ ਪੇਸ਼ ਹੋਣਾ, ਹੋ ਸਕਦਾ 3, 2, 3 ਜਾਂ 4 ਦਿਨ ਦਾ ਰਿਮਾਂਡ ਹੋਰ ਜਿਹੜੀ ਹੈਗੀ ਹੈ ਵਿਜੀਲੈਂਸ ਬਿਊਰੋ ਨੂੰ ਮਿਲ ਸਕਦਾ ਹੈਗਾ। ਇਸ ਤਰ੍ਹਾਂ ਦਾ ਅਨੁਮਾਨ ਲਗਾਇਆ ਜਾ। ਜੇ ਕੋਰਟ ਦੇ ਮਨ 'ਚ ਆ ਗਿਆ, ਜੱਜ ਸਾਹਿਬ ਦੇ ਮਨ 'ਚ ਆ ਗਿਆ ਕਿ ਬਾਕੀ ਇਸ ਦੇ ਉੱਪਰ ਜ਼ਿਆਦਾ ਰਾਜਨੀਤੀ ਹੋ ਰਹੀ ਹੈ, ਜਾਂ ਦੂਜੇ ਜਿਹੜੇ ਵਕੀਲ ਨੇ, ਆਪਾਂ ਕਿ ਮਜੀਠੀਆ ਦੇ ਵਕੀਲ ਨੇ, ਉਹ ਗੱਲ ਇਹ ਸਾਬਤ ਕਰ ਦੇਣ ਕਿ ਉਹਨਾਂ ਤੋਂ ਕੁਝ ਨਹੀਂ ਪੁੱਛਣਾ ਹੈਗਾ, ਬਿਨਾਂ ਮਦਦ ਤੇ ਘੁਮਾ ਰਹੇ ਨੇ ਤੇ ਪੂਰਾ ਰਾਜਨੀਤਿਕ ਫਾਇਦਾ ਲਿੱਤਾ ਜਾ ਰਿਹਾ ਹੈਗਾ, ਤਾਂ ਹੋ ਸਕਦਾ ਕਿ ਉਸ ਨੂੰ ਲੈ ਕੇ ਕੋਈ ਜੱਜ ਆਪਣਾ ਫੈਸਲਾ ਚੇਂਜ ਵੀ ਕਰ ਸਕਦਾ। ਪਰ ਇਹ ਗੱਲ ਜ਼ਰੂਰ ਹੈ ਕਿ ਰਿਮਾਂਡ 3 ਜਾਂ 4 ਦਿਨ ਦਾ ਹੋਰ ਜਿਹੜਾ ਹੈਗਾ ਵਿਜੀਲੈਂਸ ਬਿਊਰੋ ਨੂੰ ਮਿਲ ਸਕਦਾ, ਕਿਉਂਕਿ ਮੈਕਸਿਮਮ 14 ਦਿਨਾਂ ਦਾ ਰਿਮਾਂਡ ਜਿਹੜਾ ਹੈਗਾ ਉਹ ਵਿਜੀਲੈਂਸ ਜਿਹੜਾ ਕਿ ਕਿਸੇ ਵੀ ਮੁਲਜ਼ਮ ਵਾਸਤੇ ਕੋਰਟ ਦੇ ਸਕਦਾ।
ਜੋ ਸਾਹਿਬ, ਜਿਸ ਤਰੀਕੇ ਦੇ ਨਾਲ ਆਮਦਨ ਤੋਂ ਵੱਧ ਵਸੀਲੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ bikram majithia ਦੀ, ਉਸ ਤੋਂ ਬਾਅਦ ਜਦੋਂ ਮਜੀਠਾ ਤੋਂ ਪਹਿਲੇ ਦਿਨ ਵਿਜੀਲੈਂਸ ਦੀ ਟੀਮ ਵਿਜੀਲੈਂਸ ਦਫ਼ਤਰ ਇੱਥੇ ਮੋਹਾਲੀ ਵਿਖੇ ਲੈ ਕੇ ਆਈ ਸੀ। ਉਸ ਮੌਕੇ ਤੇ ਵੀ Akalidal ਦਾ ਕਾਫੀ ਹਜੂਮ ਇੱਥੇ ਪਹੁੰਚਿਆ ਸੀ। ਤਾਂ ਅੱਜ ਵੀ ਕੁਝ ਅਨੁਮਾਨ, ਕੁਝ ਜਿਹੜੇ ਅਜਿਹੇ ਆਈਡੀਏ ਨੇ, ਕੁਝ ਸੋਰਸ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ ਵੱਡੇ ਵੱਡੇ ਕਾਫਲੇ ਅੱਜ ਮੋਹਾਲੀ ਚੰਡੀਗੜ੍ਹ ਪਹੁੰਚ ਰਹੇ ਨੇ। ਕੋਈ ਅਪਡੇਟ ਇਸ ਨੂੰ ਲੈ ਕੇ, ਕੀ ਕੁਝ ਪੁਖਤਾ ਬੰਦੋਬਸਤ ਕੀਤੇ ਗਏ ਨੇ ਤੇ ਦੂਸਰੇ ਪਾਸੇ ਕੀ ਕੁਝ ਲੱਗ ਰਿਹਾ? ਹਾਲਾਂਕਿ ਤੁਸੀਂ ਕਹਿ ਰਹੇ ਹੋ ਕਿ ਰਿਮਾਂਡ ਮੁੜ ਤੋਂ ਮਿਲ ਸਕਦਾ ਹੈ, ਤਾਂ ਕਾਨੂੰਨੀ ਪੱਖ ਕੀ ਕੁਝ ਕਹਿ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਫਿਰ ਅੱਜ ਜਾਂ ਫਿਰ ਕੱਲ ਮਜੀਠੀਆ ਦਾ ਕਾਨੂੰਨੀ ਪੱਖ ਆਉਣ ਵਾਲੇ ਸਮੇਂ ਵਿੱਚ ਕਿੱਧਰ ਨੂੰ ਰੁਖ ਅਖਤਿਆਰ ਕਰ ਸਕਦਾ ਹੈ?
ਨਹੀਂ, ਦੇਖੋ, ਕਾਨੂੰਨੀ ਪੱਖ ਦੀ ਗੱਲ ਹੈ ਗੁਰਪ੍ਰੀਤ, ਇਹ ਹੈ ਕਿ ਉਹਨਾਂ ਕੋਲ ਪੂਰੀ ਰੈਮਡੀ ਹੈਗੀ ਹੈ, ਲੀਗਲ ਰੈਮਡੀ ਪੂਰੀ ਹੈਗੀ ਹੈ, ਕਿਉਂਕਿ ਜਦੋਂ ਤੱਕ ਕੋਈ ਵਿਅਕਤੀ ਪੁਲਿਸ ਰਿਮਾਂਡ ਤੇ ਹੁੰਦਾ ਤਾਂ ਉਸ ਦਿਨ ਤੱਕ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਜੋ ਵੀ ਗੱਲ ਕਹੀ ਜਾਂਦੀ ਕੋਰਟ ਦੇ ਵਿੱਚ, ਉਹਨਾਂ ਦੇ ਵਕੀਲ ਜਿਹੜੇ ਦੂਜੇ ਵਕੀਲ ਨੇ ਉਹ ਪੇਸ਼ ਕਰ ਦਿੰਦੇ ਤੇ ਸਰਕਾਰੀ ਵਕੀਲ ਵੀ ਆਪਣੇ ਤੱਥ ਪੇਸ਼ ਕਰ ਦਿੰਦੇ, ਤੇ ਉਹਨਾਂ ਦੇ ਅਨੁਸਾਰ ਨਾਲ ਮੈਕਸਿਮਮ 14 ਦਿਨ ਤੱਕ ਦਾ ਰਿਮਾਂਡ ਆਪਾਂ ਦੇਖਿਆ ਹੈਗਾ ਕਿ ਮਿਲ ਜਾਂਦਾ ਹੈਗਾ। ਕਿ ਉਸ ਤੋਂ ਇਹੀ ਜਿਹੜੀ ਜੁਡੀਸ਼ੀਅਲ ਪ੍ਰਕਿਰਿਆ ਉਹਦੇ ਵਿੱਚ ਇਹ ਪੁਲਿਸ ਕੋਲ ਅਧਿਕਾਰ ਹੈ ਕਿ 14 ਦਿਨ ਤੱਕ ਉਹਨੂੰ ਰਿਮਾਂਡ ਦਿੱਤਾ, ਤੇ ਜੇ ਜੱਜ ਚਾਹੇ, ਜੇ ਜਿਹੜੇ ਪੁਲਿਸ ਜਾਂ ਆਪਾਂ ਕਹੀਏ ਉਹਨਾਂ ਦਾ ਸਰਕਾਰੀ ਵਕੀਲ ਆਪਣੇ ਤੱਥ ਪੇਸ਼ ਕਰ ਸਕੇ, ਮੈਕਸਿਮਮ 14 ਦਿਨ ਦਾ ਹੁੰਦਾ ਹੈਗਾ। ਪਰ 14 ਦਿਨ ਦਾ ਕਿਸੇ ਕਿਸੇ ਨੂੰ ਤੱਕ ਜਾਂਦਾ, 14 ਦਿਨ, ਕੋਈ 10 ਦਿਨ ਦਾ, ਕੋਈ 11 ਦਿਨ ਦਾ, ਕੋਈ 12 ਦਿਨ ਦਾ, ਇੱਦਾਂ ਰਿਮਾਂਡ ਜਿਹੜੇ ਨੇ ਉਹ ਖੈਰ ਉਸ ਤੋਂ ਬਾਅਦ ਜੇਲ੍ਹ ਜਾਂਦੇ ਆ। ਜੇਲ੍ਹ ਜਾਣ ਤੋਂ ਬਾਅਦ ਜਿਹੜੀ ਹੈਗੀ ਹੈ ਉਹ ਰੈਮਡੀ ਇਹ ਹੈਗੀ ਹੈ ਕਿ ਇਹ ਜਾ ਕੇ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਅਪਲਾਈ ਕਰਨਗੇ ਕੋਰਟ ਦੇ ਵਿੱਚ। ਲੋਅਰ ਕੋਰਟ ਜਿੱਥੇ ਕੇਸ ਚੱਲਦਾ ਉੱਥੇ ਬੇਲ ਐਪਲੀਕੇਸ਼ਨ ਅਪਲਾਈ ਹੋਏਗੀ, ਤੇ 100% ਇੱਥੇ ਜਿਹੜੀ ਬੇਲ ਐਪਲੀਕੇਸ਼ਨ ਹੈ ਉਹ ਹੋ ਸਕਦਾ ਕਿ ਖਾਰਜ ਕਰ ਦਿੱਤੀ ਜਾਵੇ, ਫਿਰ ਹਾਈ ਕੋਰਟ ਜਾਣਾ ਪਵੇ। ਮਤਲਬ ਕਿ Bikram ਸਿੰਘ ਮਜੀਠੀਆ ਜਿਹੜੇ ਵਕੀਲ ਵੀ ਨੇ ਉਹ ਵੀ ਚਾਹੁੰਦੇ ਨੇ ਕਿ ਅਸੀਂ ਹਾਈ ਕੋਰਟ ਜਾਈਏ, ਜਲਦ ਤੋਂ ਜਲਦ ਅਸੀਂ ਹਾਈ ਕੋਰਟ ਜਾ ਕੇ ਬੇਲ ਅਪਲਾਈ ਕਰੀਏ, ਤੇ ਤਾਂ ਕਿ ਉਸ ਰੈਮਡੀ ਜਿਹੜੀ ਹੈਗੀ ਹੈ ਲੀਗਲ ਉਹਦਾ ਪੂਰਾ ਇਸਤੇਮਾਲ ਕਰ ਸਕੇ। ਪਰ ਦੂਜੀ ਗੱਲ, ਜੋ ਵਰਕਰ ਨੇ, ਵਰਕਰ ਉਸ ਦਿਨ ਵੀ ਆਏ ਸੀ, ਉਸ ਦਿਨ ਵੀ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਗ੍ਰਿਫਤਾਰ ਕਰਕੇ ਲੈ ਗਏ ਸੀਗੇ। ਕਿਉਂਕਿ ਵਰਕਰ ਆ ਸਕਦੇ ਆ, ਪਰ ਪੁਲਿਸ ਦਾ ਪੂਰਾ ਪ੍ਰਬੰਧ ਹੁੰਦਾ ਹੈਗਾ ਆ। ਜਿੱਥੇ ਵੀ ਮਜੀਠੀਆ ਸਾਹਿਬ ਨੂੰ ਮਜੀਠੀਆ ਨੂੰ ਲੈ ਕੇ ਜਾਇਆ ਜਾਂਦਾ, ਉੱਥੇ ਆਲੇ ਦੁਆਲੇ ਪੁਲਿਸ ਫੋਰਸ ਲਗਾਈ ਜਾਂਦੀ ਹੈ। ਜਿਹੜਾ ਵਿਜੀਲੈਂਸ ਬਿਊਰੋ ਦਾ ਦਫ਼ਤਰ ਹੈ ਦੋਨੇ ਪਾਸੇ ਤੋਂ ਸੀਲ ਹੈਗਾ ਆ, ਜਿਹੜੀ ਸੜਕ ਜਾ ਰਹੀ ਹੈ ਸਾਹਮਣੇ ਤੋਂ ਉਹ ਬੰਦ ਕੀਤੀ ਗਈ ਹੈ, ਪੁਲਿਸ ਦੇ ਜਵਾਨ ਤੈਨਾਤ ਨੇ। ਸਵੇਰੇ ਸ਼ਾਮ ਗੱਡੀ ਜਿਹੜੀ ਪੁੱਛ ਕੇ ਜਾਣ ਦਿੱਤੀ ਜਾਂਦੀ ਹੈ। ਤੇ ਕੋਰਟ ਕੰਪਲੈਕਸ ਦੇ ਵਿੱਚ ਅੱਜ ਵੀ ਜਿਹੜਾ ਹੈਗਾ ਹੋ ਸਕਦਾ ਉਹਨਾਂ ਨੂੰ ਕਿਸੇ ਹੋਰ ਰਸਤੇ, ਕੋਰਟ ਕੰਪਲੈਕਸ ਦੇ ਕਈ ਰਸਤੇ ਨੇ, ਕਿਸੇ ਹੋਰ ਰਸਤੇ ਤੋਂ ਉਹਨਾਂ ਨੂੰ ਜਿਹੜਾ ਹੈਗਾ ਕੋਰਟ ਵਿੱਚ ਪੇਸ਼ ਕੀਤਾ ਜਾਵੇ, ਤਾਂ ਕਿ ਉਹਨਾਂ ਦੇ ਜਿਹੜੇ ਵਰਕਰ ਆਣਗੇ ਉਹਨਾਂ ਤੋਂ ਜਿਹੜਾ ਹੈਗਾ ਉਹਨਾਂ ਨੂੰ ਲੁਕੋ ਕੇ ਰੱਖਿਆ ਜਾ ਸਕੇ।
ਬਿਲਕੁਲ ਬਿਲਕੁਲ, ਕਿਸੇ ਹੋਰ ਰਸਤੇ ਤੋਂ ਵੀ ਜਿਹੜਾ ਇਹ ਅੰਦਰ ਲਿਜਾਇਆ ਜਾ ਸਕਦਾ ਜੋਸ਼ੀ ਸਾਹਿਬ, ਲੇਕਿਨ ਇਨੀ ਦਿਨੀ ਕਾਫੀ ਹਾਈ ਪ੍ਰੋਫਾਈਲ ਮਾਮਲਾ ਬਣ ਚੁੱਕਿਆ ਹੈ। ਸੋਸ਼ਲ ਮੀਡੀਆ ਤੇ ਸੁਰਖੀਆਂ ਬਟੋਰੀਆਂ ਜਾ ਰਹੀਆਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ। ਤਾਂ ਵਿਰੋਧੀ ਧਿਰਾਂ ਸਟੇਟਮੈਂਟਾਂ ਦੇ ਰਹੀਆਂ ਨੇ bikram majithia ਨੂੰ ਲੈ ਕੇ, ਤੇ ਸਮੇਂ ਦੀ ਹਕੂਮਤ ਆਪੋ ਆਪਣੇ ਤਰੀਕੇ ਦੇ ਨਾਲ ਇਸ ਨੂੰ ਲੈ ਕੇ ਗੱਲਬਾਤ ਕਰ ਰਹੀ ਹੈ। ਜੇਕਰ bikram majithia ਦੀ ਗੱਲਬਾਤ, ਸੂਪਸੀ ਸਾਹਿਬ ਜਿਹੜੇ ਵਕੀਲ ਨੇ ਉਹਨਾਂ ਦੀ ਗੱਲਬਾਤ ਕਰੀਏ ਤਾਂ ਉਹ ਡਾਇਰੈਕਟ ਚੈਲੰਜ ਕਰ ਰਹੇ ਨੇ ਪੰਜਾਬ ਪੁਲਿਸ ਨੂੰ ਕਿ ਐਨਡੀਪੀਐਸ ਦੇ ਕੇਸ ਤਹਿਤ ਤੁਸੀਂ ਡਾਇਰੈਕਟ ਨਾਮ ਲੈ ਕੇ ਦਿਖਾਓ, ਉਹ ਤੋਂ ਬਾਅਦ ਫਿਰ ਕਾਨੂੰਨੀ ਪੱਖ ਸਾਡੇ ਕੋਲ ਹੀ ਬਹੁਤ ਨੇ।
ਨਹੀਂ, ਬਿਲਕੁਲ, ਦੇਖੋ, ਇਹ NDPS ਦਾ ਕੇਸ ਨਹੀਂ, ਇਹ ਆਪਾਂ ਕਹੀਏ ਆਮਦਨ ਸਰੋਤਾਂ ਤੋਂ ਵੱਧ ਆਮਦਨ ਦਾ ਕੇਸ ਹੈਗਾ, ਜਿਹਨੂੰ DA ਦਾ ਕੇਸ ਬੋਲਦੇ ਹੈਗੇ, ਉਹ ਵਾਲਾ ਕੇਸ ਹੈਗਾ। ਇਹਦੇ ਵਿੱਚ ਇਹੀ ਗੱਲ ਸੀਗੀ ਕਿ ਇਹ ਸਾਬਤ ਕਰਨਾ ਬਹੁਤ ਮੁਸ਼ਕਲ ਹੁੰਦਾ ਕਿ ਇਹ ਪ੍ਰਾਪਰਟੀਆਂ ਦੇ ਜਿਹੜੀ ਗੱਲਾਂ ਕੀਤੀਆਂ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੂੰ ਕਿੱਦਾਂ, ਕਿਉਂਕਿ ਗੁਰਪ੍ਰੀਤ, ਆਪਾਂ ਇਹ ਗੱਲ ਦੱਸਦੇ ਹਾਂ ਕਿ ਇਹਦੇ ਵਿੱਚ ਇੱਕ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਲਗਾਇਆ ਗਿਆ ਹੈਗਾ। ਪ੍ਰੀਵੈਂਸ਼ਨ ਆਫ ਕਰਪਸ਼ਨ ਜਿਹੜਾ ਐਕਟ ਹੈਗਾ, ਉਹ ਸਰਕਾਰੀ ਮੁਲਾਜ਼ਮ ਦੇ ਉੱਪਰ ਲੱਗ ਸਕਦਾ ਹੁੰਦਾ ਹੈਗਾ ਕਿ ਸਰਕਾਰ ਤੋਂ ਨਿਕਲੇ ਬਹੁਤ ਦੇਰ ਹੋ ਗਏ ਨੇ। ਜੇ ਮੰਤਰੀ ਸੀ ਉਸ ਟਾਈਮ ਦੀ ਗੱਲ ਕਰਦਾ ਤਾਂ ਬਹੁਤ ਦੇਰ ਹੋ ਗਿਆ ਨਿਕਲੇ ਹੋਏ, 10, ਮਤਲਬ ਕਿ ਆਪਾਂ ਕਹੀਏ 2017 ਦੇ 12 ਦੇ ਵਿੱਚ ਨਿਕਲ ਗਏ ਕਿ 10 ਸਾਲ ਤੋਂ ਉੱਪਰ ਦਾ ਜਿਹੜਾ ਸਮਾਂ, 17 ਚ ਚਲੇ ਗਏ, 2 10 ਸਾਲ ਤੋਂ ਉੱਪਰ ਦਾ ਸਮਾਂ ਹੋਣ ਨੂੰ ਪਿਆ ਹੈਗਾ, 25 9 ਸਾਲ ਹੋ ਗਏ ਨੇ, 8 ਸਾਲ ਹੋ ਗਏ ਨੇ। ਤੇ ਇਸ ਕਰਕੇ ਇਹ ਚੀਜ਼ ਜਿਹੜੀਆਂ ਨੇ ਇਹ ਕਾਫੀ ਕਮਜ਼ੋਰ ਪੈ ਗਈਆਂ ਨੇ। ਪਹਿਲਾਂ ਕੇਸਾਂ ਦੇ ਵਿੱਚ ਜਿਹੜਾ ਸੀਗਾ ਡਰੱਗ ਨਹੀਂ ਮਿਲੀ ਸੀਗੀ, ਉੱਥੇ ਕਾਫੀ ਚੀਜ਼ ਹੋਈ ਸੀ। ਦੇਖੋ, ਜਿੰਨੇ ਵੀ ਆਮਦਨ ਤੋਂ ਵੱਧ ਸਰੋਤਾਂ ਦੇ ਮਸਲੇ ਹੈਗੇ ਨੇ, ਉਹਨਾਂ ਵਿੱਚ ਅੱਜ ਤੱਕ ਨਿਕਲਿਆ ਕੁਝ ਨਹੀਂ ਹੈਗਾ। ਮੇਰਾ 25 ਸਾਲ ਦਾ ਤਜਰਬਾ, ਸਭ ਤੋਂ ਪਹਿਲਾ ਕੇਸ ਹੋਇਆ ਸੀਗਾ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਸਾਹਿਬ ਨੇ ਕੀਤਾ, ਉਹ ਕਲੀਨ ਚਿੱਟ ਬਰੀ ਹੋ ਗਏ। ਉਸ ਤੋਂ ਬਾਅਦ ਕੈਪਟਨ ਸਾਹਿਬ ਦੇ ਉੱਪਰ ਬਾਦਲ ਸਾਹਿਬ ਨੇ ਕੀਤਾ, ਉਹ ਬਰੀ ਹੋ ਗਏ। ਕਿਉਂਕਿ ਇਹ ਜਿਹੜੇ ਮਸਲੇ ਨੇ ਸਾਰੇ ਉਹ ਦੇਖੇ ਕਿ ਉਹਨਾਂ 'ਚ ਨਿਕਲਦਾ ਕੁਝ ਨਹੀਂ। ਵਿਜੀਲੈਂਸ ਜਿਹੜਾ ਹੈਗਾ ਉਹਦੀ ਖਾਨਾ ਪੂਰਤੀ ਹੁੰਦੀ ਹੈ, ਕਾਗਜ਼ਾਂ ਦੀ ਕਾਰਵਾਈ ਹੁੰਦੀ ਹੈ। ਉਹੀ ਅਫਸਰ ਜਿਹੜੇ ਅੱਜ ਕੇਸ ਦਰਜ ਕਰਦੇ ਦੇਖੇ ਗਏ ਤੇ ਪਹਿਲਾਂ, ਤੇ ਉਹੀ ਅਫਸਰ ਜਾ ਕੇ ਬਾਅਦ 'ਚ ਕੋਰਟ 'ਚ ਮੁੱਕਰ ਜਾਂਦੇ ਤੇ ਬੰਦੇ ਬਰੀ ਹੋ ਜਾਂਦੇ ਨੇ। ਤੇ ਰਾਜਨੀਤਿਕ ਦਾ ਆਪਾਂ ਕਹੀਏ ਪੂਰਾ ਫੰਡਾ ਹੈਗਾ ਕਿ ਰਾਜਨੀਤੀ ਚੱਲਦੀ ਹੈ।
ਬਿਲਕੁਲ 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 ਜੋਸ਼ੀ ਸਾਹਿਬ, ਤੁਹਾਡਾ ਤਜਰਬਾ ਵੀ ਕਿਤੇ ਨਾ ਕਿਤੇ ਇੱਕ ਹਰੇਕ ਜਰਨਲਿਸਟ ਦਾ ਤਜਰਬਾ ਆਪੋ ਆਪਣੇ ਪੱਧਰ ਦੇ ਨਾਲ ਹੁੰਦਾ ਹੈ, ਕਿਉਂਕਿ ਉਹਨਾਂ ਨੇ ਬਹੁਤ ਗਰਾਊਂਡ ਲੈਵਲ ਤੋਂ ਚੀਜ਼ਾਂ ਦੇਖੀਆਂ ਹੁੰਦੀਆਂ ਨੇ, ਕਿਉਂਕਿ ਹੁਣ ਚੈਲੰਜ ਤੇ ਚੁਣੌਤੀਆਂ ਵੱਡੇ ਪੱਧਰ ਤੇ ਹੋ ਗਈਆਂ ਨੇ। ਜੋਸ਼ੀ ਸਾਹਿਬ, ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।